ਹਾਂਜੀ, ਆਹ ਆਪਣੀਆਂ ਪਲੇਟਾਂ ਹੁਣ ਪੈ ਗਈਆਂ ਦੋਨੇ ਪਾਸੇ, ਤੇ ਆਪਾਂ ਨਾ ਇਹ ਗਲੇ ਦੀ ਸੈਂਟਰ 'ਚ ਨਿਸ਼ਾਨੀ ਲਾ ਲਈ, ਜਿੱਥੇ ਆਪਾਂ ਗਲਾ ਬਣਾਉਣਾ ਗਾ ਉੱਥੇ ਆ ਸੈਂਟਰ ਕਰਕੇ ਆਪਾਂ ਸਾਰੀ ਨਿਸ਼ਾਨ ਲਾ ਲਈ ਵੀ ਆਪਾਂ ਨੂੰ ਟੇਢਾ ਨਾ ਹੋਵੇ ਗਲਾ। ਤੇ ਆ ਦੇਖੋ, ਹੁਣ ਆਪਾਂ ਕਿਵੇਂ ਲੈਸ ਲਾਵਾਂਗੇ। ਆਪਾਂ ਗਲੇ ਤੇ ਹੁਣ ਲੈਸ ਲਾਉਣੀ ਹੈ, ਠੀਕ ਹੈ ਜੀ। ਤੇ ਉਹ ਆਪਾਂ ਹੁਣ ਲੈਸ ਤੁਹਾਨੂੰ ਦੱਸਦੇ ਹਾਂ ਕਿਵੇਂ ਲਾਵਾਂਗੇ। ਇਹ ਸੂਟ ਨੂੰ ਪਹਿਲਾਂ ਜਿਹੜਾ ਸਿੱਧਾ ਪਾਸਾ ਹੈਗਾ, ਇਹਨੂੰ ਉਲਟਾ ਕਰ ਲਓ ਇਸੇ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਆਹ ਗਲਾ ਬਣਾ ਲਿਆ ਗਾ, ਚੌਰਸ ਗਲਾ, ਵੀ ਜਿਵੇਂ ਆਪਾਂ ਗਲਾ ਬਣਾਉਣਾ, ਗਲਾ ਤਾਂ ਤੁਹਾਨੂੰ ਸਾਰਿਆਂ ਨੂੰ ਜੜਨਾ ਆਉਂਦਾ ਹੀ ਹੈਗਾ, ਪੀਸ ਦੇ ਉੱਪਰ ਕਿਵੇਂ ਜੜਦੇ ਹੁੰਦੇ, ਠੀਕ ਹੈ ਜੀ। ਹੁਣ ਆਪਾਂ ਇਹ ਗਲੇ ਨੂੰ ਰੱਖਣਾ ਹੈਗਾ ਉਲਟਾ, ਸੂਟ ਦਾ ਉਲਟਾ ਪਾਸਾ। ਪਹਿਲਾਂ ਆਪਾਂ ਕੀ ਕਰਦੇ ਹੁੰਦੇ, ਸਿੱਧੇ ਪਾਸੇ ਗਲੇ ਨੂੰ ਇਸ ਤਰ੍ਹਾਂ ਰੱਖਦੇ ਹੁੰਦੇ ਆ ਨਾ, ਇਸ ਤਰ੍ਹਾਂ। ਹੁਣ ਗਲੇ ਨੂੰ ਤਾਂ ਇਸੇ ਤਰ੍ਹਾਂ ਹੀ ਰੱਖਣਾ, ਪਰ ਜਿਹੜਾ ਕਮੀਜ਼ ਹੈਗਾ ਉਹਦਾ ਆਪਾਂ ਉਲਟਾ ਪਾਸਾ ਕਰ ਲੈਣਾ ਗਾ। ਉਲਟਾ ਪਾਸਾ ਕਰਕੇ ਇੱਥੇ ਨਿਸ਼ਾਨੀ ਲਾ ਲਓ ਸੈਂਟਰ ਤੇ, ਠੀਕ ਹੈ ਜੀ। ਇਹਨੂੰ ਆਪਾਂ ਰੱਖਾਂਗੇ ਉਸੇ ਤਰ੍ਹਾਂ ਹੀ ਸਾਰਾ, ਤੇ ਪਰ ਕਮੀਜ਼ ਦਾ ਆਪਾਂ ਪੁੱਠਾ ਪਾਸਾ ਕਰ ਲੈਣਾ ਗਲੇ ਦਾ। ਕਮੀਜ਼ ਦਾ ਗਲਾ ਉਸੇ ਤਰ੍ਹਾਂ ਹੀ ਰਹੂਗਾ ਆਪਣਾ, ਜਿਵੇਂ ਆਪਾਂ ਪਹਿਲਾਂ ਜੜਦੇ। ਆ ਜਾਓ, ਹੁਣ ਆਪਾਂ ਗਲਾ ਤਿਆਰ ਕਰ ਲਈਏ ਪਹਿਲਾਂ, ਫਿਰ ਆਪਾਂ ਦੱਸਾਂਗੇ ਵੀ ਤੁਹਾਨੂੰ ਲੈਸ ਕਿਵੇਂ ਲਾਉਣੀ ਹੈ। ਪਹਿਲਾਂ ਸੈਂਟਰ 'ਚ ਸਿਲਾਈ ਲਾਵਾਂਗੇ ਮੋਟਾ ਵਖਾ ਕਰਕੇ ਇੱਕ। ਆ ਜੋ ਆਪਣਾ ਗਲਾ। ਹਾਂਜੀ, ਆਪਾਂ ਇਹ ਸੈਂਟਰ 'ਚ ਸਿਲਾਈ ਲਾ ਲਈ। ਹੁਣ ਆਪਾਂ ਇਸ ਤਰ੍ਹਾਂ ਸਾਰੀ ਸਿਲਾਈ ਗਲੇ ਤੇ ਲਾ ਦੇਣੀ ਬਰੀਕ ਵਖਾ ਕਰਕੇ। ਇਹ ਸੈਂਟਰ ਵਾਲੀ ਸਿਲਾਈ ਆਪਾਂ ਤਾਂ ਲਾਉਣੀ ਹੁੰਦੀ ਵੀ ਗਲਾ ਨਾ ਟੇਢਾ ਨਾ ਹੋ ਜਾਵੇ ਕਿਤੇ। ਇੱਥੇ ਆਪਾਂ ਕੱਟ ਪਾਵਾਂਗੇ ਵੀ ਆਪਣਾ ਗਲਾ ਨਾ ਵਧੀਆ ਫਿਨਿਸ਼ਿੰਗ ਨਾਲ ਬਾਹਰ ਨਿਕਲ ਆਵੇ। ਹੁਣ ਆਪਾਂ ਗਲੇ ਨੂੰ ਸਿੱਧਾ ਕਰ ਲਾਂਗੇ ਹੁਣ ਇਸੇ ਤਰ੍ਹਾਂ। ਇਹ ਆਪਾਂ ਸਿੱਧੇ ਸਿੱਧੇ ਪਾਸੇ ਨੂੰ ਆ ਜਾਊਗਾ ਗਲਾ ਆਪਣਾ ਇਸ ਤਰ੍ਹਾਂ ਨਿਕਲ ਕੇ। ਹਾਂਜੀ, ਉਸੇ ਤਰ੍ਹਾਂ ਹੀ ਆਪਣਾ ਗਲਾ ਆ ਗਿਆ ਨਾ, ਸਿੱਧੇ ਪਾਸੇ ਨੂੰ ਨਿਕਲਿਆ ਆਪਣਾ ਗਲਾ। ਤੇ ਇਹਦੇ ਉੱਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਲੈਸ ਕਿਵੇਂ ਲਾਉਣੀ। ਪਹਿਲਾਂ ਆਪਾਂ ਵੀ ਇਹਨੇ ਜ਼ਿਆਦਾ ਤੁਸੀਂ ਪ੍ਰੈਸ ਮਾਰ ਲਓ, ਪ੍ਰੈਸ ਮਾਰ ਕੇ ਸਾਰਾ ਵਧੀਆ ਕਰ ਲਓ, ਤੇ ਨਹੀਂ ਤਾਂ ਫਿਰ ਤੁਸੀਂ ਇੱਥੇ ਇੱਕ ਕੱਚੀ ਸਿਲਾਈ ਵੀ ਲਾ ਸਕਦੇ ਮੋਟਾ ਵਖਾ ਕਰਕੇ, ਵੀ ਆਪਾਂ ਨੂੰ ਨਾ ਫਿਰ ਬਾਅਦ ਦੇ ਵਿੱਚ ਲੈਸ ਲਾਉਣ 'ਚ ਕੋਈ ਦਿੱਕਤ ਨਹੀਂ ਆਊਗੀ ਜੇ ਆਪਾਂ ਪਹਿਲਾਂ ਸਿਲਾਈ ਲਾ ਲਈ ਇੱਥੇ।
ਵੀਡੀਓ ਨਾ ਐਂਡ ਤੱਕ ਜ਼ਰੂਰ ਦੇਖਿਆ ਕਰੋ, ਫੇਰ ਹੀ ਆਪਾਂ ਨੂੰ ਪਤਾ ਲੱਗਦਾ ਵੀ ਕਿਸ ਤਰ੍ਹਾਂ ਡਿਜ਼ਾਈਨ ਬਣਾਇਆ ਹੈਗਾ ਤੇ ਕਿਸ ਤਰ੍ਹਾਂ ਲੈਸ ਲੱਗੀ ਹੈਗੀ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੈਗੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਹਾਂਜੀ, ਗਲਾ ਬਣ ਕੇ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਲਾਉਣੀ ਇਹਦੇ ਤੇ ਲੈਸ। ਆਹ ਆਪਣੀ ਲੈਸ ਹੈਗੀ। ਇਹ ਬਰੀਕ ਲੈਸ ਦਾ ਨਾ ਐ ਨਹੀਂ ਪਤਾ ਲੱਗਦਾ ਕਿਹੜਾ ਪੁੱਠਾ ਪਾਸਾ, ਕਿਹੜਾ ਸਿੱਧਾ ਪਾਸਾ। ਇਹ ਫਿਨਿਸ਼ਿੰਗ ਜਿਹੀ ਹੁੰਦੀ ਆ ਇੱਕ ਪਾਸੇ ਚਮਕ ਜੀ ਵਧੀਆ ਜੀ, ਉਹ ਤੁਸੀਂ ਦੇਖ ਕੇ ਧਿਆਨ ਨਾਲ ਰੱਖ ਲਿਆ ਕਰੋ। ਆਹ ਦੇਖੋ, ਹੁਣ ਆਪਾਂ ਜਿਹੜਾ ਗਲਾ ਬਣਾਇਆ ਸੀ, ਦੇਖੋ ਕਿੰਨੇ ਸੌਖੇ ਤਰੀਕੇ ਨਾਲ ਇਹਦੇ ਲੈਸ ਲੱਗੂਗੀ। ਇਦਾਂ ਹੀ ਬਸ ਜਿੰਨੀ ਕੁ ਲੈਸ ਤੁਸੀਂ ਬਾਹਰ ਦਿਖਾਉਣੀ ਹੈਗੀ, ਉਨੀ ਕੁ ਲੈਸ ਤੁਸੀਂ ਬਾਹਰ ਕੱਢ ਲਿਆ ਕਰੋ ਇੱਦਾਂ। ਹੁਣ ਆਪਾਂ ਨੇ ਇਹਦੇ ਤੇ ਬਰੀਕ ਵਖਾ ਕਰਕੇ ਲਾਵਾਂਗੇ ਸਿਲਾਈ। ਸਿਲਾਈ ਨਾ ਇਹ ਬੁਕਰਮ ਦੇ ਉੱਪਰ ਲਾਉਣੀ ਹੈ ਤੇ ਲੈਸ ਇਹਦੇ ਇਸ ਤਰ੍ਹਾਂ ਥੱਲੇ ਕਰਕੇ ਦੇਣੀ। ਇਸੇ ਤਰ੍ਹਾਂ ਹੀ ਬਸ ਹਲਕੇ ਜਿਹੇ ਹੱਥ ਨਾਲ ਸੈੱਟ ਕਰਦੇ ਜਾਓ ਵੀ ਵਲ ਵੁਲ ਨਾ ਪਵੇ ਆਪਣਾ ਕਿਤੇ। ਹਾਂਜੀ, ਆਪਣੀ ਗਲੇ ਦੀ ਲੈਸ ਹੋ ਗਈ। ਆਹ ਦੇਖੋ। ਹਾਂਜੀ, ਆਹ ਆਪਣੀ ਲੈਸ ਲੱਗ ਗਈ ਹੁਣ ਗਲੇ ਤੇ। ਗਲਾ ਲੈਸ ਲਾ ਕੇ ਵਧੀਆ ਤਿਆਰ ਹੋ ਗਿਆ। ਤੇ ਅੱਜ ਦੀ ਵੀਡੀਓ ਆਪਣੀ ਇਹੀ ਹੈਗੀ ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਪਣਾ ਹੁਣ ਜਿਹੜੀ ਅਗਲੀ ਵੀਡੀਓ ਬਣਾਵਾਂਗੇ, ਉਹ ਆਪਾਂ ਕੱਲ੍ਹ ਨੂੰ ਪਾਵਾਂਗੇ। ਕੱਲ੍ਹ ਨੂੰ ਸੂਟ ਜਿਹੜਾ ਰੈਡੀ ਕਰਾਂਗੇ, ਉਹ ਕੱਲ੍ਹ ਨੂੰ ਦਿਖਾਵਾਂਗੇ, ਤੁਹਾਨੂੰ ਦੱਸਾਂਗੇ ਸਾਰਾ। ਬਾਕੀ ਜਿਹੜਾ ਰਹਿ ਗਿਆ ਆਪਣਾ ਲੈਸ ਲਾਉਣ ਵਾਲੀ, ਉਹ ਅਗਲੀ ਵੀਡੀਓ 'ਚ ਦੱਸਾਂਗੇ। ਅੱਜ ਦੀ ਵੀਡੀਓ ਲਈ ਧੰਨਵਾਦ।